ਇੱਧਰ JALANDHAR ਦੇ ਵੀ ਕਈ ਇਲਾਕਿਆਂ ਵਿੱਚ ਹੜ੍ਹ ਨੇ ਕਹਿਰ ਮਚਾਇਆ ਹੋਇਆ ਹੈ। ਜ਼ਿਲ੍ਹੇ ਦਾ ਸ਼ਾਹਕੋਟ ਹਲਕਾ ਵੀ ਹੜ੍ਹ ਦੀ ਮਾਰ ਝੱਲ ਰਿਹਾ ਹੈ। ਸਤਲੁਜ ਦਰਿਆ ਦੇ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਕਰਕੇ ਸ਼ਾਹਕੋਟ ਦੇ ਨਾਲ ਲੱਗਦੇ ਪਿੰਡਾਂ ਦੀਆਂ ਫਸਲਾਂ ਤੇ ਪਸ਼ੂਆਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ। ਇਸੇ ਤਰ੍ਹਾਂ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਵਧਣ ਨਾਲ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਹਲਕੇ ਦਾ ਬਾਊਪੁਰ ਅਤੇ ਸਾਂਗਰਾ ਪਿੰਡ ਪਾਣੀ ਵਿੱਚ ਡੁੱਬ ਚੁੱਕਾ ਹੈ। ਇਸ ਕਾਰਨ ਕਈ ਪਿੰਡਾਂ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋ ਗਈ ਹੈ ਤੇ ਹਜ਼ਾਰਾਂ ਏਕੜ ਫਸਲ ਪਾਣੀ ਅੰਦਰ ਡੁੱਬ ਗਈ ਹੈ। ਉਧਰ ਝੋਨੇ ਦੀ ਫਸਲ ਦੇ ਨਾਲ-ਨਾਲ ਪਸ਼ੂਆਂ ਦਾ ਚਾਰਾ ਵੀ ਪ੍ਰਭਾਵਿਤ ਹੋਇਆ ਹੈ। ਸਥਾਨਕ ਸਿਆਸੀ ਆਗੂ ਅਤੇ ਪ੍ਰਸ਼ਾਸਨ ਦੇ ਅਧਿਕਾਰੀ ਬਚਾਅ ਕਾਰਜਾਂ ਵਿੱਚ ਲੱਗੇ ਹੋਏ ਨੇ। ਐਸਡੀਆਰਐਫ ਦੀ ਟੀਮ ਨੇ ਹੁਣ ਤੱਕ 500 ਤੋਂ ਵੱਧ ਲੋਕਾਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਹੈ।
ਇਸ ਵੇਲੇ ਅਸੀਂ ਸ਼ਾਹਕੋਟ ਦਰਿਆ ਦੇ ਕੋਲ ਖੜੇ ਹਾਂ, ਜਿੱਥੇ ਕਿ ਸਤਲੁਜ ਦਰਿਆ ਦਾ ਪਾਣੀ ਇੱਥੇ ਆਉਂਦਾ ਹੈ ਤੇ ਲਗਾਤਾਰ ਇਸ ਦਰਿਆ ਦਾ ਪੱਧਰ ਜਿਹੜਾ ਉਹ ਵੱਧਦਾ ਜਾ ਰਿਹਾ, ਲੈਵਲ ਜਿਹੜਾ ਹੈ ਲਗਾਤਾਰ ਵੱਧ ਰਿਹਾ ਤੇ ਇਹਦੇ ਨਾਲ ਹੀ ਜਿਹੜੀ ਫਸਲਾਂ ਇੱਥੇ ਦੀਆਂ ਸੀਗੀਆਂ, ਫਸਲਾਂ ਵੀ ਬਰਬਾਦ ਹੋ ਗਈਆਂ ਨੇ, ਪਸ਼ੂਆਂ ਦਾ ਜਿਹੜਾ ਚਾਰਾ ਸੀ ਉਹ ਵੀ ਬਰਬਾਦ ਹੋ ਗਿਆ ਹੜ੍ਹ ਪ੍ਰਭਾਵਿਤ ਦੇ ਕਾਰਨ। ਤੇ ਇੱਥੇ ਕੁਝ ਲੋਕ ਨੇ, ਉਹਨਾਂ ਕੋਲੋਂ ਪੁੱਛਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਨੇ ਤੇ ਜਿਹੜੀ ਹੜ੍ਹ ਦੀ ਮਾਰ ਆਈ ਹੈ, ਸਤਲੁਜ ਦਰਿਆ ਦਾ ਜਿਹੜਾ ਪਾਣੀ ਸ਼ਾਹਕੋਟ ਦੇ ਵਿੱਚ ਆ ਰਿਹਾ, ਨਹਿਰ ਦਰਿਆ ਦੇ ਵਿੱਚ, ਉਹਦੇ ਨਾਲ ਕਿੰਨਾ ਨੁਕਸਾਨ ਹੋ ਰਿਹਾ ਹੈ ਪਿੰਡ ਦੇ ਇਲਾਕੇ ਦੇ ਲੋਕਾਂ ਦਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਤਪਾਲ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਲੈਵਲ ਜਿਹੜਾ ਲਗਾਤਾਰ ਪੱਧਰ ਵਧਦਾ ਜਾ ਰਿਹਾ ਦਰਿਆ ਦਾ?
ਇਹ ਕਹਿਣਾ ਚਾਹ ਰਹੇ ਜੀ, ਪਿਛਲੇ 3 ਤੋਂ 4 ਦਿਨ ਤੇ ਲਗਾਤਾਰ ਬਾਰਿਸ਼ ਜੋ ਹੋ ਰਹੀ ਹੈ, ਉਹਦੇ ਕਰਕੇ ਪਾਣੀ ਦਾ ਲੈਵਲ ਵਧ ਰਿਹਾ ਹੈ। ਸਵੇਰੇ ਪਾਣੀ ਦਾ ਲੈਵਲ ਥੋੜਾ ਸੀ ਤੇ ਇਸ ਟਾਈਮ ਪਾਣੀ ਦਾ ਲੈਵਲ ਜ਼ਿਆਦਾ ਹੈ। ਹਲੇ ਵੀ ਪਿੱਛੋਂ ਦੱਸਣ ਮੁਤਾਬਕ ਹੀ ਪਾਣੀ ਦਾ ਲੈਵਲ 2 ਤੋਂ 3 ਫੁੱਟ ਹੋਰ ਵੱਧ ਸਕਦਾ ਲਗਾਤਾਰ। ਸ਼ਾਮ ਤੱਕ ਪਾਣੀ ਦਾ ਲੈਵਲ ਵੱਧ ਸਕਦਾ ਹੋਰ। ਇਸ ਕਰਕੇ ਝੋਨੇ ਦੀ ਫਸਲ ਕਾਫੀ ਨੁਕਸਾਨੀ ਗਈ ਹੈ ਤੇ ਜਿਹਦੇ ਕਰਕੇ ਮਤਲਬ
ਪਸ਼ੂਆਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਪਸ਼ੂਆਂ ਦਾ ਕਾਫੀ ਨੁਕਸਾਨ, ਜਿਵੇਂ ਉਧਰ ਪਿੱਛੇ ਸੀਗੇ ਪਸ਼ੂ ਸੀਗੇ, ਕਾਫੀ ਰੁੜ ਗਏ ਨੇ ਉੱਥੋਂ ਤੇ ਹੌਲੀ ਹੌਲੀ ਕੱਢ ਰਹੇ ਨੇ ਉਹ, ਜਿਵੇਂ ਜਿਵੇਂ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ ਤੇ ਉਵੇਂ ਉਵੇਂ ਆਪਦਾ ਬਚਾਅ ਕਰ ਰਹੇ ਨੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ, ਕਿਹੜੇ ਪਿੰਡ ਤੋਂ ਹੋ ਤੁਸੀਂ?
ਸੁਰਜੀਤ ਸਿੰਘ ਨਾਮ, ਪਿੰਡ ਨਸੀਰੇ ਵਾਲਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਲੈਵਲ ਵਧਦਾ ਜਾ ਰਿਹਾ ਇੱਥੇ ਦਰਿਆ ਦਾ?
ਇਹ ਜੋ ਬਾਰਿਸ਼ ਹੋਈ 2-3 ਦਿਨ ਤੋਂ, ਉਹਦੇ ਕਰਕੇ ਬਹੁਤ ਜ਼ਿਆਦਾ ਪਾਣੀ ਦਾ ਲੈਵਲ ਵੱਧ ਰਿਹਾ। ਸਵੇਰ ਬਹੁਤ ਘੱਟ ਸੀ, ਅੱਗੇ ਨਾਲੋਂ 2-3 ਫੁੱਟ ਪਾਣੀ ਵੱਧ ਗਿਆ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ ਜੀ, ਪਿੰਡ ਨਸੀਰੇ ਵਾਲਾ ਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਪਾਣੀ ਦਾ ਪੱਧਰ ਦਿਨੋਂ ਦਿਨ ਵੱਧਦਾ ਜਾਂਦਾ, ਝੋਨੇ 'ਚ ਨੁਕਸਾਨ ਬੜਾ ਹੋਈ ਜਾਂਦਾ, ਪਸ਼ੂਆਂ ਦਾ ਨੁਕਸਾਨ ਬੜਾ ਹੋਈ ਜਾਂਦਾ ਜੀ।
ਸੋ ਇਹ ਸੀਗੇ ਸ਼ਾਹਕੋਟ ਦਰਿਆ ਦੇ ਨਾਲ ਜਿਹੜੇ ਪਿੰਡ ਲੱਗਦੇ ਨੇ, ਉੱਥੇ ਦੇ ਵਾਸੀ ਨੇ ਤੇ ਇਹਨਾਂ ਦਾ ਇਹੀ ਕਹਿਣਾ ਕਿ ਇੱਥੇ ਲਗਾਤਾਰ ਜਿਹੜਾ ਪੱਧਰ ਉਹ ਵੱਧਦਾ ਜਾ ਰਿਹਾ ਹੈ। ਸਵੇਰੇ ਹੋਰ ਸੀਗਾ ਤੇ ਹੁਣ ਜਿਹੜਾ ਹੋਰ ਪੱਧਰ ਜਿਹੜਾ ਉਹ ਵੱਧ ਗਿਆ ਤੇ ਜਿਹੜੇ ਇੱਥੇ ਦੇ ਪਸ਼ੂ ਸੀਗੇ, ਡੰਗਰ ਜਿਹੜੇ, ਉਹਨਾਂ ਦਾ ਵੀ ਕਾਫੀ ਨੁਕਸਾਨ ਹੈ, ਉਹ ਇਹਦੇ ਨਾਲ ਰੁੜ ਗਏ ਨੇ ਤੇ ਨਾਲ ਦੀ ਨਾਲ ਜਿਹੜੀ ਇੱਥੇ ਪਸ਼ੂਆਂ ਦਾ ਚਾਰਾ ਬੀਜਿਆ ਜਾਂ ਝੋਨਾ ਜਿਹੜਾ ਬੀਜਿਆ ਸੀ ਉਹ ਵੀ ਖਰਾਬ ਹੋ ਗਿਆ। ਕੈਮਰਾਮੈਨ ਰਣਜੀਤ ਸਿੰਘ ਤੇ ਬਲਿੰਦਰ ਠਾਕੁਰ ਦੇ ਨਾਲ ਮੈਂ ਰਮਾ ਸ਼ੰਕਰ, ਸ਼ਾਹਕੋਟ।